ਆਇਓ ਏਡੀਸੀ ਸਾਹਿਬ ਦੀ ਕੋਠੀ ਸਰ ਰਜੇਸ਼ ਜੀ ਦਾ ਫੋਨ ਆਇਆ ਸੀ ਏਡੀਸੀ ਸਾਹਿਬ ਜੀ ਤੇ ਗਨਮੈਨ ਜੀ ਦਾ ਤੇ ਇਹ ਬਿੱਟੂ ਜੀ ਕੀ ਦਾ ਸਾਹਿਬ ਦੀ ਕੋਠੀ ਸੱਪ ਆ ਗਿਆ ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਆ ਜੀ ਮੈਂ RAMਚੰਦ ਕਲੌਂਡੀ ਦੇ ਵਿੱਚ ਸੱਪ ਰੈਸਕਿਊ ਕਰ ਰਿਆ ਸੀਗਾ ਤੇ ਉੱਥੋਂ ਮੈਂ ਰੱਸ ਸੱਪ ਰੈਸਕਿਊ ਕਰਕੇ ਤੇ ਏਡੀਸੀ ਜੀ ਦੀ ਕੋਠੀ ਪਹੁੰਚ ਗਿਆ ਨੋ ਨੰਬਰ ਕੁਆਟਰ ਜਿਹੜਾ ਉਹਨਾਂ ਦਾ ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਹੁੰਦਾ ਦੌੜ ਕੇ ਆਇਆ ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ ਬੈਕ ਸਾਈਡ ਤੇ ਉਨੇ ਆ ਕੇ ਤੇ ਫੜਾ ਫੜ ਗੇਟ ਖੋਲ ਕੇ ਤੇ ਮੁਰਕੇ ਦੁਬਾਰਾ ਉਸੇ ਚੱਲ ਗਿਆ ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਅਪੜੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ-ਮੁੰਜਾ ਰੱਖਿਆ ਹੁੰਦਾ ਬੂਹੇ ਦੇ ਵਿੱਚ ਬੈਠਾ ਸੀਗਾ ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉਥੋਂ ਰੈਸਕਿਊ ਕਰ ਲਿਆ ਉਥੋਂ ਕਿਹੜਾ ਸੱਪ ਉਹ ਸਪੈਕਟਿਕਲ ਕੋਬਰਾ ਸੀਗਾ ਹਾ ਕਤਨਾਕ ਹੁੰਦਾ ਬਿਲਕੁਲ ਜੀ ਕੀ ਕਿਦਾ ਹੁਣ ਇਹ ਜਿਹੜਾ ਮਹੀਨਾ ਹੁਣ ਚੜਨਾ ਅੱਗੇ ਸਤਵਾਂ ਉਹ ਸਤਵਾਂ ਮਹੀਨੇ ਦੇ ਵਿੱਚ ਕੀ ਦਾ ਸਪੈਕਟਿਕਲ ਕੋਬਰਾ ਜਿਹੜਾ ਤੇ ਕਾਮਨ ਕ੍ਰੇਟ ਜਿਹੜਾ ਇਹ ਬਾਹਰ ਆ ਜੂਗਾ ਹੁਣ ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾ ਵਗੈਰਾ 'ਚ ਜ਼ਮੀਨ ਦੇ ਥੱਲੇ ਪਾਣੀ ਵੜ ਜਾਂਦਾ ਇਸ ਕਰਕੇ ਬਾਹਰ ਹਾਂਜੀ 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 ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਮਨ ਸੱਪ ਦਾ ਹੁਣ ਜਿਹੜਾ ਵਾ ਉਹ ਸਪੈਕਟਿਕਲ ਕੋਬਰਾ ਦਾ ਤੇ ਕਾਮਨ ਕ੍ਰੇਟ ਦਾ ਤਿੰਨ ਮਹੀਨੇ ਇਹ ਜਿਹੜਾ ਯੋਰ ਰਹੇਗਾ ਇਹ ਕੋਠੀ ਐਡੀਸੀ ਸਾਡੀ ਕੋਠੀ ਕੱਚੀ ਜਗ੍ਹਾ ਕੋਈ ਕਿੱਥੋਂ ਨਿਕਲੇ ਆ ਸਭ ਨਹੀਂ ਕੱਚੀ ਜਗ੍ਹਾ ਨਹੀਂ ਹੈਗੀ ਪਿੱਛੇ ਹੈ ਤਾਂ ਕੀਦਾ ਸਫਾਈ ਹੈ ਬਿਲਕੁਲ ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਦੇਖਣਾ ਵਾ ਵੀ ਕੀਦਾ ਐਡੀਸੀ ਜੀ ਦੀ ਕੋਠੀ ਆ ਚਾਹੇ ਕਿਸੇ ਹੋਰ ਅਫੀਸਰ ਦੀ ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੀ ਆ ਨਾ ਆਮ ਹਾਂਜੀ ਹਾਂਜੀ ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ ਲੇਕਿਨ ਇਹਨਾਂ ਵਾਂਗੂ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ ਇਸ ਕਰਕੇ ਕਿਉਂਕਿ ਇਹ ਖਾਪੀ ਕੇ ਆਪਣਾ ਜਿਹੜਾ ਟਿਕਾਣਾ ਮੁੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਰਮਾਨਾ ਬੈ ਕੇ ਚੀਜ਼ ਪਚਾ ਲਈ ਜਾਏ ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ ਡੱਡੂ ਡੁੱਡੂ ਵਗੈਰਾ ਤੇ ਅੱਜਕੱਲ ਬਰਸਾਦੇ ਦੇ ਨਾਲ ਜਾਨ ਨਿਕਲਦੇ ਐ ਕਿੰਨਾ ਕੁ ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ ਜਿਹੜੇ आलेਦਵਾਲੇ ਕੱਚੀ ਜਗ੍ਹਾ ਹੋਏ ਜਿਨ੍ਹਾਂ ਦੇ ਖੋਲੇ ਖੋਲੇ ਹੋਣ ਦੇਖੋ ਜੀ ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ ਲੈਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਜਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ ਕਿਉਂਕਿ ਅੱਧੇ ਨਾਲੋਂ ਵੱਡ ਜਿਹੜਾ ਬੰਦਾ ਨਾ ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ ਪਰ ਫਿਰ ਵੀ ਕੀ ਤੇ ਚਲੋ ਜਿਹੜਾ ਵੀ ਇਹ ਜੀਵ ਹੈਗਾ ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ ਲੇਕਿਨ ਬੰਦੇ ਨੂੰ ਡਰਾਉਂਦਾ ਵਾ ਇਹ ਵੀ ਕੀਦਾ ਮੇਰੇ ਲਾਗੇ ਨਹੀਂ ਆਣਾ ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁੱਕੇ ਹੋ ਕਿੰਨੇ ਕ ਸੱਪ ਫੜੇ ਔਰ ਕਿੱਥੇ ਛੱਡਦੇ ਹੋ ਫਿਰ ਦੇਖੋ ਜੀ ਅਸੀਂ ਲਗਭਗ ਮੈਨੂੰ 41 ਮਹੀਨਾਂ ਲੱਗ ਗਿਆ ਜੇ ਤੇ ਮੈਂ 20000 ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੱਤੇ ਨੇ ਹੋਰ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਨੇ ਲੇਕਿਨ ਇਹ ਆਪ ਵੀ ਕੀ ਨਾ ਹੁਣ ਇਹ ਦੇਖੋ ਵੀ ਪੈਲੀਆਂ ਦੇ ਵਿੱਚ ਸੱਪ ਛੱਡਣਾ ਜਿਹੜਾ ਉਹ ਅਲਾਉਡ ਨਹੀਂ ਹੈਗਾ ਕਿਉਂਕਿ ਪੈਲੀਆਂ ਦੇ ਵਿੱਚ ਅੱਜ ਕੱਲ ਝੋਲਾ ਲੱਗ ਰਿਹਾ ਵਾ ਲੇਕਿਨ ਜਿੱਥੇ ਸਾਡੇ ਫੋਰਸ ਡਿਪਾਰਟਮੈਂਟ ਦਾ ਥੋੜਾ ਬੋਤਾ ਜੰਗਲ ਪੈਂਦਾ ਜਾ ਜਿੱਦਾਂ ਗਲੜੀ ਤੁਸੀਂ ਦੇ ਉੱਤੇ ਚੱਲ ਜਾਓ ਚਾਹੇ ਕੋਈ ਨਹਿਰ ਦਾ ਕੰਡਾ ਚੱਲ ਜਾਓ ਕੋਈ ਸੂਏ ਦਾ ਕੰਡਾ ਚੱਲ ਜਾਓ ਉੱਥੇ ਇਹੀ ਇਹਨੂੰ ਯਾਨੀ ਕਿ ਸੱਪ ਨੂੰ ਜਿਹੜਾ ਫਿਰ ਛੱਡ ਦਿੰਨੇ ਆ ਕਿਉਂਕਿ ਸਾਰੇ ਹੀ ਗੁਰਦਾਸਪੁਰ ਦੇ ਵਿੱਚ ਕਿ ਨਾ ਹਰ ਥਾਂ ਦੇ ਉੱਤੇ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਨੇ ਤੇ ਜੀਵ ਜਿਹੜੇ ਦੇ ਜੰਗਲੀ ਜਾਨਵਰ ਜਿਹੜੇ ਆ ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆਵੜਦੇ ਨੇ ਉਹ ਕੋ ਯਾਰ ਲਉਦੇ ਆ ਉਹਨਾਂ ਨੂੰ ਜੜਡ ਚਾਹੀਦਾ ਹੋਰ ਬਿਲਕੁਲ ਜੀ ਬਿਲਕੁਲ ਕਹਿੰਦਾ ਮੋਦਲ ਵੀ ਉਹਨਾਂ ਨੂੰ ਆਪਣੇ ਮਾਤੇ ਸੇਫ ਜਗ੍ਹਾ ਚਾਹੀਦੀ ਹੁੰਦੀ ਆ ਲੇਕਿਨ ਹੁਣ ਗੁਰਦਾਸਪੁਰ ਦੇ ਏਰੀਆ ਦੇ ਵਿੱਚ 5-6 ਕਿਲੋਮੀਟਰ ਦੇ ਵਿੱਚ ਵਿੱਚ ਦਾਇਰੇ ਦੇ ਵਿੱਚ ਕਿਹਦਾ ਕੋਈ ਸੇਫ ਜਗ੍ਹਾ ਨਹੀਂ ਹੈ ਬਾਤ ਛੱਡਦੇ ਹੋ ਇਸ ਨੂੰ ਫਿਰ ਇਸ ਕਰਕੇ ਹਾਨੂੰ ਜਿਹੜਾ ਵਾ ਉਹ ਤੀਬੜੀ ਨਹਿਰ ਵਾਲੇ ਪਾਸੇ ਵਾਲਾ ਜਾਂਗਾ ਲੜੀ ਦਾ ਤੁਸੀ ਵਾਲੇ ਪਾਸੇ ਵੱਲ ਜਾ ਕੇ ਫਿਰ ਛੱਡਣਾ ਪੈਂਦਾ ਵਾ